ਹੋ ਗਈ ਜੋਗਿੰਦਰ ਸਿੰਘ ਦੀ ਐਂਟਰੀ, ਹੁਣ ਹੋਊ ਧਮਾਲ।
ਅਸੀਂ
ਕਿਉਂ ਕਿਵੇਂ ਝਾਕਦਾ, ਜਿਵੇਂ ਧੁੰਦ 'ਚ ਗਧਾ ਝਾਕਦਾ ਹੁੰਦਾ।
ਆ ਕਿਹੜਾ ਭੈਣ ਚੋਦ ਰੱਖ ਕੇ ਉਰੇ ਆਪਣੀ ਮੋਟਰ ਤੇ ਓਏ?
ਹੇ ਸੱਚਾ ਪਾਤਸ਼ਾਹ, ਜਿੰਨੇ ਵੀ ਇਹੋ ਜਿਹੇ ਲੋਕ ਨੇ ਇਹਨਾਂ ਦੇ ਕੀੜੇ ਪੈ ਨੇ, ਸਾਨੂੰ ਬਦਨਾਮ ਕਰਦੇ ਨੇ।
ਚਾਚੇ ਦੇਖੀ ਓਏ, ਐਂ ਗਲਦੇ ਨੇ ਮਾਵਾਂ ਦੇ ਪੁੱਤ।
ਇਹਨੂੰ ਸਿੱਟਾ।
ਸਿਰਾ ਐਕਟਿੰਗ ਆ ਯਾਰ ਜੱਸੇ ਦੀ, ਜਿਹੜਾ ਮਰਜ਼ੀ ਕਰੈਕਟਰ ਦੇ ਦਿਓ ਜੀ।
ਹੈ ਮਾਵਾਂ ਪਾਲਦੀਆਂ ਨੇ ਪੋਸਦੀਆਂ ਨੇ, ਨਸ਼ੇ ਚ ਐਂ ਗਰਕ ਹੁੰਦੇ ਨੇ। ਦੇਖੀ ਆਹ ਇੱਕ ਲਾਲ ਜਿਹਾ ਲਹੂ, ਲਾਲ ਜਿਹਾ ਲਹੂ ਪੀ ਕੇ ਸਰੀਰ ਗਲਦੇ ਨੇ ਭੈਣ ਚੋਦ।
ਲੱਤਾਂ ਮਾਰ ਡੇਗ।
ਦੇਖ ਲੈ,
ਇਹ ਵੀ ਡੇਗ ਪਰਾਂ।
ਦੇਖ ਤੇ ਬੀੜੀ ਬੱਤੀ ਪੀਤੀ ਓਏ, ਸਾਬਣ ਨਾਲ ਧੋ ਲਿਆ ਸਾਬਣ।
ਹੱਥ ਹੱਥ ਰਗੜ ਲੈ। ਪਹਿਲਾਂ ਰੇਤਾ ਰਗੜ ਲੈ ਆਪਣਾ, ਉਰੇ ਕਿਹੜੀ ਹੈ।
ਚਾਚੇ ਇਹ ਬੰਦੇ ਇਕੱਠੇ ਕਰ, ਇਹ ਪਹਿਲਾਂ ਵੀ ਆਪਣੀ ਮੋਟਰ ਤੇ ਕੋਈ ਰੱਖ ਕੇ ਗਿਆਗਾ। ਤੂੰ ਸਰਪੰਚ ਨੂੰ ਨਾ ਬੁਲਾ, ਉਹਨੂੰ ਕਹਿ ਭਾਈ ਉਰੇ ਸਾਡੇ ਗੌਰ ਕਰਿਆ ਕਰੋ, ਉਰੇ ਚਾਰ ਬੰਦੇ ਜੇ ਕੋਈ ਗੱਲ ਕਲਾਈ ਨੂੰ ਨੁਕਸਾਨ ਕਰਕੇ।